Rampura ਫੂਲ ਵਿੱਚ ਦੋਨਾਂ ਮੰਡੀਆਂ ਨੂੰ ਜੋੜਨ ਵਾਲੇ ਰੇਲਵੇ ਫਾਟਕ ਕੱਲੇ ਟੂ ਵੀਲਰਾਂ ਵਾਸਤੇ ਹੀ ਹੁਣ ਖੋਲ੍ਹ ਦਿੱਤੇ ਨੇ। ਫੋਰ ਵੀਲਰ ਨਹੀਂ ਚੱਲਣਗੇ, ਗੱਡੀਆਂ ਨਹੀਂ ਚੱਲਣਗੀਆਂ ਹੁਣ, ਕਿਉਂਕਿ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਸੀ। ਦੋ ਤਿੰਨ ਵਾਰ ਲੜਾਈ ਹੋਣ ਦਾ ਵੀ ਖਤਰਾ ਹੋਇਆ। ਇਸ ਕਰਕੇ ਹੁਣ ਸਿਰਫ ਟੂ ਵੀਲਰ ਹੀ ਚੱਲਣਗੇ, ਸਿਰਫ ਮੋਟਰਸਾਈਕਲ ਵਾਸਤੇ ਹੀ ਰਾਹ ਬਣਾ ਦਿੱਤਾ ਗਿਆ। ਸਾਹਮਣੇ ਵੇਖ ਸਕਦੇ ਹੋ ਤੁਸੀਂ, ਗਰਿੱਲਾਂ ਜਿਹੀਆਂ ਲਾ ਦਿੱਤੀਆਂ ਨੇ ਕਿ ਸਿਰਫ ਹੁਣ ਟੂ ਵੀਲਰ ਹੀ ਲੰਘੇਗਾ ਤੇ ਫੋਰ ਵੀਲਰ ਬੰਦ ਕਰ ਦਿੱਤੇ ਨੇ। ਧਿਆਨ ਰੱਖ ਲਵੋ, ਅਗਰ ਤੁਸੀਂ ਰੇਲਵੇ ਫਾਟਕਾਂ ਦੇ ਇੱਧਰਲੀ ਮੰਡੀ ਆਉਣਾ ਤਾਂ ਫੋਰ ਵੀਲਰ ਗੱਡੀਆਂ ਨਹੀਂ ਚੱਲਣਗੀਆਂ, ਸਿਰਫ ਟੂ ਵੀਲਰ ਹੀ ਚੱਲਣਗੇ।